ਸਰਹੱਦ ਤੇ ਮੌਜੂਦਾ ਹਾਲਾਤਾਂ ਦੀ ਗਰਾਊਂਡ ਰਿਪੋਰਟ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰਦਾਸਪੁਰ, ਪਠਾਨਕੋਟ, amritsar, Tarn Taran, Firozpur ਤੇ ਹੁਣ ਤੁਹਾਨੂੰ Fazilka ਲੈ ਆਏ ਹਾਂ। Fazilka ਦੇ ਵਿੱਚ ਭਾਰਤ pakistan ਬਾਰਡਰ ਦੇ ਪਿੰਡ ਪੱਕਾ ਚਿਸ਼ਤੀ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਕਹੋਗੇ ਵੀ ਸਾਰੇ ਬਾਰਡਰ ਦੇ ਹਾਲਾਤ ਇੱਕੋ ਜਿਹੇ ਹੋਣਗੇ, ਪਰ ਜਿੱਥੇ ਤੁਹਾਨੂੰ ਲੈ ਕੇ ਆਏ ਹਾਂ ਇੱਥੋਂ ਦੀ ਤਸਵੀਰ ਕੁਝ ਵੱਖਰੀ ਆ। ਇੱਥੋਂ ਦੀਆਂ ਤਸਵੀਰਾਂ ਤੇ ਇੱਥੋਂ ਦੇ ਹਾਲਾਤ ਤੁਹਾਨੂੰ ਹੈਰਾਨ ਕਰ ਦੇਣਗੇ। ਇੱਥੋਂ ਦੀ ਜਿਹੜੀ ਪਿੰਡ ਦੀ ਤਸਵੀਰ ਜਦੋਂ ਤੁਹਾਨੂੰ ਦਿਖਾਵਾਂਗੇ ਤਾਂ ਤੁਸੀਂ ਚੌਂਕ ਜਾਓਗੇ, ਤੁਸੀਂ ਹੱਕੇ ਬੱਕੇ ਰਹਿ ਜਾਓਗੇ। ਭਾਰਤ pakistan ਸਰਹੱਦ ਤੇ ਬਿਲਕੁਲ ਇਸ ਵੇਲੇ ਅਸੀਂ ਗਰਾਊਂਡ ਤੇ ਮੌਜੂਦ ਹਾਂ, ਬਿਲਕੁਲ ਜ਼ੀਰੋ ਲਾਈਨ ਦੇ ਨੇੜੇ ਇਹ ਪਿੰਡ ਹੈ ਜੀ ਪੱਕਾ ਚਿਸ਼ਤੀ। ਤਸਵੀਰ ਧਿਆਨ ਨਾਲ ਦੇਖੋ, ਇਹ ਉਹ ਪਿੰਡ ਆ ਜਿੱਥੇ ਹੱਸਦੇ ਵਸਦੇ ਲੋਕ, ਗਲੀਆਂ, ਘਰ, ਮਹਿਲਨੁਮਾ ਘਰ ਉਹ ਹੋਇਆ ਕਰਦੇ ਸੀ, ਪਰ ਹੁਣ ਤੁਹਾਨੂੰ ਇੱਥੇ ਖੰਡਰ ਨਜ਼ਰ ਆ ਰਹੇ ਆ। ਪਰ ਇਹ ਖੰਡਰ ਹਮੇਸ਼ਾ ਤੋਂ ਨਹੀਂ ਸੀ, ਇਹ ਖੰਡਰ ਨਹੀਂ ਸੀ, ਇੱਥੇ ਹੱਸਦਾ ਵਸਦਾ ਪਿੰਡ ਸੀ। 20 ਕਿੱਲਿਆਂ ਤੋਂ ਵੱਧ ਦੇ ਰਕਬੇ ਦੇ ਵਿੱਚ ਵਸਿਆ ਹੋਇਆ ਇਹ ਪਿੰਡ ਸੀ ਔਰ ਇਸ ਪਿੰਡ ਦੇ ਵਿੱਚ ਆਮ ਪਿੰਡਾਂ ਵਾਂਗ ਆਮ ਘਰ, ਆਮ ਗਲੀਆਂ, ਦੁਕਾਨਾਂ ਤੇ ਬਹੁਤ ਰੌਣਕ ਹੋਇਆ ਕਰਦੀ ਸੀ। ਪਰ ਇਹ ਐਸੇ ਖੰਡਰਾਤ ਕਿਵੇਂ ਪੈਦਾ ਹੋਏ, ਇਹ ਖੰਡਰਾਤ ਕਿਵੇਂ ਬਣੇ, ਇਹ ਹਾਲਾਤ ਕਿਉਂ ਪੈਦਾ ਹੋਏ? ਤਾਂ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਇਹ ਹਾਲਾਤ ਪੈਦਾ ਕੀਤੇ ਜੰਗ ਨੇ। ਭਾਰਤ pakistan ਜੰਗ ਦਾ ਨਤੀਜਾ ਇਹ ਤਸਵੀਰ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣਾ ਬੇਹੱਦ ਲਾਜ਼ਮੀ ਸੀ ਕਿ ਜੰਗ ਦੇ ਨਤੀਜੇ ਕਿੰਨੇ ਕੁ ਭਿਆਨਕ ਹੁੰਦੇ ਨੇ। ਤਾਂ ਉਸੇ ਨਤੀਜਿਆਂ ਦੇ ਵਿੱਚੋਂ ਇੱਕ ਨਤੀਜਾ, ਇੱਕ ਤਸਵੀਰ ਇਹ ਹੈ ਕਿ ਇਹ ਪਿੰਡ ਅੱਜ ਖੰਡਰ ਬਣ ਚੁੱਕਿਆ ਹੈ, ਪੱਕਾ ਚਿਸ਼ਤੀ ਪਿੰਡ। ਕਿਉਂਕਿ ਦੱਸਦੇ ਨੇ ਕਿ 1965 ਤੇ 71 ਦੀ ਜੰਗ ਵੇਲੇ pakistan ਦੀ ਫੌਜ ਹੈ ਜਿਹੜੀ ਇੱਥੇ ਤੱਕ ਪਹੁੰਚਦੀ ਹੈ ਔਰ 71 ਦੇ ਵਿੱਚ ਇਸ ਜਗ੍ਹਾ ਤੇ ਕਬਜ਼ਾ ਹੁੰਦਾ ਹੈ, ਇਸ ਪਿੰਡ ਤੇ ਕਬਜ਼ਾ ਕਰ ਲਿਆ ਜਾਂਦਾ pakistan ਦੀ ਫੌਜ ਦੇ ਵੱਲੋਂ। ਕਈ ਪਿੰਡਾਂ ਤੇ ਕਬਜ਼ਾ ਹੋਇਆ ਸੀ, ਉਹਨਾਂ ਦੇ ਵਿੱਚੋਂ ਇੱਕ ਇਹ ਸੀ ਪੱਕਾ ਚਿਸ਼ਤੀ। ਔਰ ਉਸ ਤੋਂ ਬਾਅਦ ਜਦੋਂ ਸਮਝੌਤਾ ਹੁੰਦਾ ਤੇ ਪਾਕਿਸਤਾਨੀ ਫੌਜ ਇੱਥੋਂ ਵਾਪਸ ਜਾਂਦੀ ਹੈ ਤਾਂ ਫਿਰ ਪਿੱਛੇ ਆਹ ਕੁਝ ਛੱਡ ਕੇ ਗਏ ਨੇ। ਕਹਿੰਦੇ ਨੇ ਕਿ ਇੱਟਾਂ ਤੱਕ ਪੱਟ ਕੇ ਲੈ ਗਏ। ਐਸੀਆਂ ਤਸਵੀਰਾਂ ਅਨੇਕਾਂ ਪਿੰਡਾਂ ਦੇ ਵਿੱਚ ਨੇ। ਇਹ ਦਰਦਨਾਕ ਤਸਵੀਰ ਐਸੀ ਬਣੀ ਕਿ ਪਿੰਡ ਵਾਲੇ ਲੋਕ, ਇਹ ਜਿਹੜੇ ਮੇਰੇ ਪਿੱਛੇ ਨਜ਼ਰ ਆ ਰਹੇ ਨੇ, ਇਹ ਸਾਰੇ ਇਸ ਪਿੰਡ ਦੇ ਵਾਸੀ ਨੇ। ਇਸ ਤਸਵੀਰ ਦਾ ਐਡਾ ਖੌਫ ਇਹਨਾਂ ਦੇ ਜ਼ਿਹਨ ਦੇ ਵਿੱਚ ਬਣਿਆ ਕਿ ਇੱਥੇ ਦੁਬਾਰਾ ਘਰ ਵਸਾਉਣ ਨੂੰ ਜੀ ਨਹੀਂ ਕੀਤਾ ਤੇ ਇੱਥੋਂ ਕਰੀਬ ਕਿਲੋਮੀਟਰ ਦੂਰ ਨਵੀਂ ਥਾਂ ਤੇ ਨਵਾਂ ਪਿੰਡ ਵਸਾ ਲਿਆ, ਪੱਕਾ ਚਿਸ਼ਤੀ। ਤਾਂ ਬਿਲਕੁਲ ਬਾਰਡਰ ਦੀ ਤਸਵੀਰ ਹੈ ਜੀ, ਪਿੰਡ ਦੇ ਲੋਕ ਸਾਡੇ ਨਾਲ ਨੇ। ਬਾਈ ਜੀ, ਮੈਂ ਸਹੀ ਕਹਿ ਰਿਹਾ, ਇਹ ਤੁਹਾਡਾ ਕਿਸੇ ਵੇਲੇ ਦਾ ਹੱਸਦਾ ਵਸਦਾ ਪਿੰਡ ਪੱਕਾ ਚਿਸ਼ਤੀ ਹੋਈ ਹੈ?
ਬਿਲਕੁਲ ਸਰ, ਮੈਂ ਜਸਪ੍ਰੀਤ ਸਿੰਘ, ਇਸ ਪਿੰਡ ਦਾ ਵਸਨੀਕ, ਪੱਕਾ ਚਿਸ਼ਤੀ ਤੋਂ। ਸਾਡੇ ਤਾਏ, ਦਾਦੇ, ਚਾਚੇ ਇੱਥੇ ਹੀ ਪਲੇ ਪੋਸੇ। ਜਿਹੜਾ ਤੁਸੀਂ ਅੱਜ ਇਹ ਪਿੰਡ ਤੇ ਫੋਕਸ ਕਰ ਰਹੇ ਹੋ, ਆ ਜਿਹੜਾ ਤੁਹਾਨੂੰ ਖੰਡਰ ਦਿਸ ਰਹੇ ਨੇ, ਟੋਏ ਦਿਸ ਰਹੇ ਨੇ, ਕਿਸੇ ਵੇਲੇ ਘੁੱਗ ਵਸਦਾ ਪਿੰਡ ਹੁੰਦਾ ਸੀਗਾ। ਕਿਲਕਾਰੀਆਂ ਵੱਜਦੀਆਂ ਸੀ ਬੱਚਿਆਂ ਦੀਆਂ ਇੱਥੇ, ਔਰ ਇਸ ਵੇਲੇ ਭਾਈ ਪੜ੍ਹਨਾ ਸ਼ੁਰੂ ਕਰਦਾ ਸੀਗਾ ਸਾਡੇ।
ਅੱਛਾ, ਤੁਹਾਡਾ ਘਰ ਇੱਥੇ ਕਿੱਥੇ ਕੁ ਜੇ ਆ?
ਬਿਲਕੁਲ ਜੀ, ਮੇਰਾ ਉਹ ਜੋੜੇ ਖੰਭੇ ਜਿਹੜੇ ਆ ਉਹਦੇ ਨਾਲ ਲਗਭਗ ਸਾਡੇ ਕੋਲ 4 ਕਨਾਲਾਂ ਜਗ੍ਹਾ ਸੀ ਸਾਡੇ ਬਜ਼ੁਰਗਾਂ ਦੀ, ਤੇ ਪਰ ਇਹ ਖੇਤ ਵੱਲ ਨੂੰ ਹੀ ਮੂੰਹ ਸੀਗਾ।
pakistan ਵਾਲੇ ਪਾਸੇ ਨੂੰ?
ਹਾਂ, ਨਹੀਂ, ਇੱਧਰ ਕਹਿ ਲਈਏ ਆਪਾਂ ਇਸ ਪਾਸੇ। ਹਾਂਜੀ, ਤੇ ਸਾਡੇ ਬਜ਼ੁਰਗ ਜਿਹੜੇ ਆ ਇੱਥੇ ਬੜੀ ਖੁਸ਼ੀ ਨਾਲ ਵਸਦੇ ਸੀ, ਰਸਦੇ ਸੀ।
ਜੀ ਜੀ
ਪਰ ਅਸੀਂ ਇਹ ਦੁਖਾਂਤ ਹੰਡਾਇਆ ਹੈ ਕਿ ਇੱਥੋਂ ਤੁਸੀਂ ਬਾਰਡਰ ਦੇਖ ਰਹੇ ਹੋ ਵੀ ਕਿਲੋਮੀਟਰ ਨਹੀਂ ਹੈਗਾ, 500 ਜਾਂ 600 ਮੀਟਰ ਹੋਊਗਾ ਬਸ ਜ਼ਿਆਦਾ ਜ਼ਿਆਦਾ ਤਾਰ ਜਿਹੜੀ ਦਿਸ ਰਹੀ ਹੈ।
ਜੀ ਜੀ।
65 ਵੇਲੇ ਦਾ ਸਾਡਾ ਦੁਖਾਂਤ ਇਹ ਸੀਗਾ ਵੀ ਜਦੋਂ ਇਸ ਵੇਲੇ ਹੀ ਦੋਨੋਂ ਰੌਲੇ ਪਏ ਨੇ, ਦੋਨੋਂ ਜੰਗ ਦਾ ਐਲਾਨ ਜਾਂ ਗੋਲਾਬਾਰੀ ਸ਼ੁਰੂ ਹੋਈ ਹੈ, ਇਸ ਵਕਤ ਹੋਏ ਆ, ਤੇ ਕਿਸੇ ਨੇ ਤਾਂ ਆਪਦਾ ਸਮਾਨ ਗੱਡਿਆਂ ਤੇ ਲੱਦ ਲਿਆ, ਕਿਸੇ ਨੇ ਡੰਗਰ ਤੋਰ ਲਏ ਤੇ ਕਿਸੇ ਦੇ ਰਹਿ ਗਏ। ਅਸੀਂ ਬੜੇ ਸਾਡੇ ਬਜ਼ੁਰਗ ਦੱਸਦੇ ਨੇ ਵੀ ਕਈਆਂ ਗੱਡਿਆਂ ਦੇ ਉੱਪਰ ਹੀ ਬੰਬ ਡਿੱਗ ਪਏ ਸੀ। ਸਾਡੇ ਇੱਕ ਲੇਡੀਜ਼ ਦੀ ਵੀ ਇੱਥੇ ਡੈਥ ਹੋ ਗਈ ਸੀਗੀ ਜਾਂਦਿਆਂ ਜਾਂਦਿਆਂ, ਔਰ ਬਹੁਤ ਸਾਰੇ ਡੰਗਰ ਪਸ਼ੂ ਜਿਹੜੇ ਆ ਮਰੇ ਆ। ਉਦੋਂ ਬਹੁਤ ਨੁਕਸਾਨ ਹੋਇਆ, ਕੋਈ ਸਮਾਨ ਨਹੀਂ ਕੱਢਿਆ ਗਿਆ 65 ਵੇਲੇ। 71 ਵੇਲੇ ਥੋੜਾ ਬਹੁਤ ਜਿਹੜਾ ਇੱਥੇ 65 ਵੇਲੇ ਨਹੀਂ, ਕੁਝ ਲੋਕ ਬੈਠ ਗਏ, ਕੁਝ ਪਿੱਛੇ ਬੈਠ ਗਏ। 71 ਵੇਲੇ ਲੋਕ ਇਹ ਜੰਗ ਵੇਲੇ ਇੱਥੋਂ ਜਦੋਂ ਨਿਕਲੇ, ਉਹ ਵਾਪਸ ਨਹੀਂ ਆਏ ਜੀ ਇਸ ਜਗ੍ਹਾ ਤੇ। ਦੁਖਾਂਤ ਇਹ ਸੀਗਾ ਵੀ ਅਸੀਂ ਘੇਰੇ 'ਚ ਆ ਜਾਂਦੇ ਸੀਗੇ ਔਰ ਸਾਡਾ
ਅੱਛਾ, ਇਹ ਫੌਜ ਦੇ ਕਬਜ਼ੇ 'ਚ ਆ ਗਿਆ ਸੀ pakistan ਦੀ ਦੇ
ਬਿਲਕੁਲ ਜੀ, ਫੌਜ ਜਿਹੜੀ ਹੈ ਇਹ ਕਾਫੀ ਦੇਰ ਇੱਥੇ pakistan ਦੀ ਫੌਜ ਵੀ ਰਹੀ।
ਸਾਲ ਦੇ ਕਰੀਬ।
ਉਹਨਾਂ ਨੇ ਜਿੰਨੇ ਕੁ ਸਾਡੇ ਕੋਲ ਪੱਕੇ ਘਰ ਸੀਗੇ, ਉਹਨਾਂ ਨੇ ਇੱਟਾਂ ਤੱਕ ਨਹੀਂ ਛੱਡੀਆਂ ਜੀ, ਔਰ ਕੋਈ ਦਰਖਤ ਨਹੀਂ ਛੱਡਿਆ ਜੀ, ਕੋਈ ਟਾਹਲੀ ਨਹੀਂ ਛੱਡੀ, ਕੋਈ ਤੂਤ ਨਹੀਂ ਛੱਡਿਆ। ਜੇ ਉਹਨਾਂ ਕੋਲੋਂ ਨਹੀਂ ਕੱਟਿਆ ਗਿਆ ਤੇ ਜਾਂਦੇ ਜਾਂਦੇ ਕਾਲਾ ਤੇਲ ਪਾ ਗਏ ਜੀ ਵੀ ਇਹਨਾਂ ਦੇ ਕੰਮ ਦਾ ਨਾ ਰਹੇ। ਔਰ ਅਸੀਂ ਇਹ ਦੁਖਾਂਤ ਸੀ ਸਾਡਾ ਪਿੰਡ ਛੱਡਣ ਨੂੰ, ਨਹੀਂ ਤੇ ਸਾਡਾ 20 ਕਿੱਲਿਆਂ ਦਾ ਪਿੰਡ ਸੀਗਾ, ਬਹੁਤ ਸੋਹਣਾ ਘੁੱਗ ਵਸਦਾ ਪਿੰਡ ਸੀ ਕਿਸੇ ਦਿਨ।
ਉਹ ਬਰਬਾਦੀ ਦੇ ਡਰਾਏ ਮੁੜ ਕੇ ਇੱਥੇ ਨਹੀਂ ਵੜੇ।
ਬਿਲਕੁਲ ਜੀ, ਪਿੱਛੇ ਫਿਰ ਅਸੀਂ ਹੌਲੀ ਹੌਲੀ ਕੁਝ ਕੁ ਜਗ੍ਹਾ ਉੱਥੇ ਝੁੱਗਾ ਮਹਿਤਾਬ ਸਿੰਘ, ਜਿਹੜਾ ਸਾਡਾ ਅੱਜ ਪੱਕਾ ਚਿਸ਼ਤੀ, ਉਹ ਝੁੱਗੇ ਮਹਿਤਾਬ ਸਿੰਘ ਪਿੰਡ ਦੇ ਨਾਂ ਨਾਲ ਅੱਜ ਵੀ ਵਸ ਰਿਹਾ। ਉੱਥੇ ਕੁਝ ਕੁ ਲੋਕਾਂ ਨੇ ਫਿਰ ਜ਼ਮੀਨਾਂ ਆਪਦੀਆਂ ਕੋਈ ਮੁੱਲ ਲਈਆਂ ਜਾਂ ਕੋਈ ਉਧਾਰੀਆਂ ਲਈਆਂ ਕਿਸੇ ਤਰੀਕੇ, ਤੇ ਆਪ ਦਾ ਵਸੇਬਾ ਸ਼ੁਰੂ ਕੀਤਾ ਜੀ ਉੱਥੇ।
ਤਾਂ ਦੁਬਾਰਾ ਪਿੰਡ ਵਸਾਉਣਾ ਪਿਆ। ਇੱਥੇ ਇੱਕ ਆਹ ਬਾਪੂ ਜੀ ਖੜੇ ਨੇ। ਬਾਪੂ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ ਸੀ, ਤੁਹਾਡਾ ਘਰ ਵੀ ਇਸੇ ਪਿੰਡ 'ਚ ਹੈ?
ਹਾਂਜੀ, ਉਹ ਸ਼੍ਰੀਵਾਲ ਝੁੱਗੇ ਅੱਗੇ ਖੜੇ ਨੇ।
ਰਜਿੰਦਰ ਦਿਖਾਈ ਕਿੱਥੇ ਕਿੱਥੇ, ਦੱਸ ਦੇ ਬਾਪੂ ਜੀ। ਬਾਪੂ ਜੀ ਦੱਸਿਓ, ਅੱਗੇ ਆ ਜਾਓ, ਅੱਗੇ ਕੈਮਰੇ ਦੇ ਅੱਗੇ ਆਇਓ ਤਾਂ ਕਿ ਤੁਹਾਡਾ ਇਸ਼ਾਰਾ ਦਿਖ ਜੇ।
ਉਹ ਸ਼੍ਰੀਵਾਲ ਝੁੱਗੇ ਖੜੇ ਨੇ,
ਰਜਿੰਦਰ ਥੋੜਾ ਪਿੱਛੇ ਹੋ ਕੇ। ਬਾਪੂ ਜੀ ਹੁਣ ਦਿਖਾਇਓ।
ਆਹ ਸਾਹਮਣੇ ਖੜੇ ਨੇ ਦਰਖਤ ਇਹ।
ਹਾਂ, ਉਹ ਜਿਹੜਾ ਸ਼ਰੀਜ ਆ, ਹਾਂ, ਇੱਥੇ ਤੁਹਾਡਾ ਜਨਮ ਇਸ ਘਰ ਦਾ।
ਹਾਂ, ਇਹ ਸ਼੍ਰੀਵਾਲ ਝੁੱਗੇ ਨੇ ਸਾਡੇ ਇੱਥੇ ਆ ਸਾਡੇ ਇੱਥੇ। ਹਾਂਜੀ, ਇੱਥੇ
ਬਾਪੂ ਵੇਖ ਕੇ ਦਰਦ ਜਿਹਾ ਨਹੀਂ ਉੱਠਦਾ, ਟੀਸ ਨਹੀਂ ਉੱਠਦੀ?
ਹੁੰਦਾ ਤਾਂ ਹੈ ਦਰਦ, ਪਰ ਫਿਰ ਕੀ ਕਰੀਏ, ਇੱਥੇ ਰਹਿ ਨਹੀਂ ਸਕਦੇ, ਬਾਰਡਰ ਹੈਗਾ ਜੀ।
ਹਾਂ।
ਹੁਣ ਇੱਥੇ ਪੱਕੇ ਨਹੀਂ ਰਹਿ ਸਕਦੇ, ਸਾਰੇ ਉਹਨਾਂ ਨਾਲ ਚਲੇ ਗਏ ਵੱਡੇ ਪਿੰਡ।
ਅੱਛਾ, ਲੜਾਈਆਂ ਵੇਖੀਆਂ, ਲੜਾਈਆਂ ਦੇ ਹਾਲਾਤ ਵੇਖੇ ਆ?
65 ਵਾਲੀ ਵੇਖੀਏ, 71 ਵਾਲੀ ਵੇਖੀਏ, 47 ਚ ਮੈਂ ਹੈਗਾ ਸੀ 3 ਸਾਲ ਦਾ, ਉਦੋਂ ਪਤਾ ਨਹੀਂ।
ਹਾਂ ਹਾਂ ਹਾਂ
ਬਾਕੀ ਜਿਹੜੇ 65 ਜੰਗ ਲੱਗੀ ਏ ਉਹ ਹੀ ਬੜੀ ਵਧੀਆ ਇੱਥੇ ਸਰ।
ਹਾਂ ਹਾਂ।
ਮੈਂ ਹੈਗਾ 17 18 ਸਾਲ ਦਾ, ਤੇ ਉਦੋਂ ਵੀ ਸਾਡੇ ਕਬਜ਼ਾ ਹੋ ਗਿਆ ਸੀ, ਉਹ ਬੇਰੀਵਾਲ ਰਸਤੇ ਤੱਕ ਗਿਆ ਚਲਾ ਸੀ pakistan ਦਾ।
ਹੂੰ ਹੂੰ। ਅੱਛਾ, pakistan ਦੀ ਆਰਮੀ ਅੱਗੇ ਤੱਕ ਜਾ ਵੜੀ ਸੀ?
ਉਹ ਬੇਰੀਵਾਲ ਰਸਤਾ ਨਾ ਜੀ, ਉੱਥੋਂ ਤੱਕ ਚਲੇ ਗਏ ਸੀ।
ਹਾਂ। ਅੱਛਾ, ਕਿੰਨਾ ਚਿਰ, ਸਾਲ ਦੇ ਕਰੀਬ ਰਿਹਾ ਕਬਜ਼ਾ?
ਸਾਲ ਰਹਿਣ ਡੇਢ।
ਹਾਂ, ਤੇ ਉਸ ਤੋਂ ਬਾਅਦ ਤੁਹਾਨੂੰ ਸਾਲ ਮਗਰੋਂ ਪਿੰਡ ਵਾਪਸ ਮਿਲਿਆ।
ਹਾਂਜੀ, ਬਹੁਤ ਚਿਰ। ਹਾਂਜੀ, ਪਿੰਡ ਵਾਪਸ ਮੁੜਿਆ। 71 ਚ ਵੀ ਇਸ ਤਰ੍ਹਾਂ ਹੋਈ ਸਾਡੇ ਨਾਲ, 65 ਚ ਵੀ ਇਸ ਤਰ੍ਹਾਂ।
ਹਾਂ।
ਤਾਂ ਇਹ ਗਵਾਹ ਨੇ ਜੀ ਉਸ ਬਰਬਾਦੀ ਦੇ। ਫਿਰ ਇੱਕ ਵਾਰੀ ਉਹੀ ਗੱਲ ਕਿ ਜਦੋਂ ਇਸ ਤਸਵੀਰ ਵੱਲ ਵੇਖੀਦਾ ਤਾਂ ਆਪ ਨੂੰ ਲੱਗਦਾ ਹੈ ਕਿ ਕੀ ਵਾਕਈ ਕੋਈ ਜੰਗ ਇੰਨੀ ਖਤਰਨਾਕ ਹੋ ਸਕਦੀ ਹੈ। ਅਸੀਂ ਦੂਜੇ ਮੁਲਕਾਂ ਤੋਂ ਜੰਗ ਦੀਆਂ ਤਸਵੀਰਾਂ ਦੇਖਦੇ ਹਾਂ ਤਾਂ ਲੱਗਦਾ ਹੈ ਕਿ ਕਿਵੇਂ ਹੁੰਦਾ, ਪਰ ਇਹ ਭੁਗਤ ਭੋਗੀ ਪਿੰਡ ਹੈ, ਇਹਨਾਂ ਦੇ ਸਾਹਮਣੇ ਜੋ ਪਿੰਡ ਬਰਬਾਦ ਹੋਇਆ। ਬਾਈ ਜੀ, ਤੁਹਾਡਾ ਵੀ ਇਹੀ ਪਿੰਡ ਹੈ?
ਮੇਰਾ ਵੀ ਇਹ ਪਿੰਡ ਹੈ, ਮੇਰਾ ਨਾਮ ਗੁਰਜੰਟ ਸਿੰਘ ਆ। ਸਾਡੇ ਦਾਦੇ ਪੜਦਾਦੇ ਇੱਥੇ ਰਹੇ। ਮੇਰਾ ਤੇ ਜਸਪ੍ਰੀਤ ਦੇ ਜਿਵੇਂ ਡੈਡੀ, ਸਾਡਾ ਕੰਧ ਨਾਲ ਕੰਧ ਘਰ ਸੀਗਾ।
ਹਾਂ, ਤੁਹਾਡਾ ਘਰ ਵੀ ਫਿਰ ਤਾਂ ਉੱਥੇ ਉਹ ਖੰਭੇ ਕੋਲੇ।
ਇਹ ਪਿੰਡ ਐਡਾ ਖੁਸ਼ਹਾਲ ਸੀ ਉਹਨਾਂ ਟਾਈਮਾਂ, ਇੱਥੇ ਮਹੱਲਾਂ ਦੇ ਹੁੰਦੇ ਸੀ, ਮਹੱਲ ਜਿਵੇਂ ਵੱਡੇ ਮਹਿਲ ਬਣੇ ਹੋਏ।
ਹਾਂ
ਇੱਥੇ ਬੱਸ ਆਉਂਦੀ ਹੁੰਦੀ ਸੀ, ਇੱਕ ਰਾਤ ਇੱਥੇ ਬੱਸ ਰੁਕਦੀ ਸੀ, ਮਤਲਬ ਜਿਵੇਂ ਲੰਮੇ ਰੂਟ ਦੀ ਅੱਜ ਕੱਲ ਜਿਵੇਂ ਦਿੱਲੀ ਨੂੰ ਚੱਲਦੀਆਂ, ਇੱਧਰ ਇੱਕ ਰਾਤ ਇੱਧਰ ਰੁਕਦੀ ਸੀ, ਇੱਕ ਉੱਧਰ ਜਾਂਦੀ ਸੀ, ਇੱਕ ਇੱਧਰ।
ਹਾਂ,
ਆ ਮੇਰੀ ਬੈਕ ਸਾਈਡ ਤੇ ਇੱਥੇ ਅਜੇ ਵੀ ਪੱਕੀ ਥਾਂ ਹੈ, ਸਕੂਲ ਹੁੰਦਾ ਸੀ, ਪੱਥਰ ਲੱਗੇ ਸੀ, ਇੰਨੀ ਕੁ ਰੌਣਕ ਹੁੰਦੀ ਸੀ। ਇਹ ਸਕੂਲ ਦੀ ਜਗ੍ਹਾ ਸੀਗੀ।
ਅੱਛਾ, ਆਹ ਸਕੂਲ ਦੀ ਜਗ੍ਹਾ।
ਹਾਂ, ਇੱਥੇ ਪੱਥਰ ਲੱਗਿਆ, ਪੂਰੀ ਜਗ੍ਹਾ ਸਕੂਲ ਦੀ ਸੀ ਇੱਥੇ, ਇਹ ਪੂਰੀ ਸਕੂਲ ਦੀ ਜਗ੍ਹਾ ਸੀ। ਇੱਥੇ ਆ ਕੇ ਬੱਸ ਰੋਜ਼ ਡੇਲੀ ਰਾਤ ਨੂੰ ਰੁਕਦੀ ਸੀ। ਉਹਨਾਂ ਟਾਈਮਾਂ 'ਚ ਜਿੱਥੇ ਕਿਤੇ ਪਿੰਡਾਂ ਨੂੰ ਟੈਂਪੂ ਸਾਈਕਲ ਨਹੀਂ ਸੀ ਹੁੰਦੇ, ਤੇ ਸਾਡੇ ਪਿੰਡ ਪੱਕਾ ਚਿਸ਼ਤੀ ਦੇ ਵਿੱਚ ਬੱਸ ਆਉਂਦੀ ਸੀ। ਅੱਜ ਉਹ ਵੀ ਸਾਡੇ ਤੋਂ, ਇਹ ਜਿਹੜਾ ਸੁਲੇਮਾਨ ਕੀ ਰੋਡ ਵਾਲਾ ਹੈ, NH7 ਵਾਲਾ ਰੋਡ ਜਿਹੜਾ ਤੁਸੀਂ ਕ੍ਰਾਸ ਕਰਕੇ ਆਏ ਜੇ, ਇਹਦੇ ਤੇ ਅੱਜ ਵੀ ਸ਼ਾਇਦ ਕਾਗਜ਼ਾਂ ਦੇ ਵਿੱਚ ਉਹ ਸਾਡਾ ਰੂਟ ਚੱਲਦਾ, ਸਾਥੋਂ ਉਹ ਵੀ ਖੋਹ ਲਿਆ। ਕਿਉਂਕਿ ਇੱਥੇ ਆਉਂਦੀ ਹੁੰਦੀ ਸੀ, ਸਾਨੂੰ ਪਤਾ ਹਰਿਆਣੇ ਵਾਲੇ ਵੀਰ ਡਰਾਈਵਰ ਹੁੰਦੇ ਸੀ, ਮੇਰੇ ਵੇਖਣ 'ਚ ਵੀ ਉਹਨਾਂ ਆਉਣਾ, ਇੱਥੇ ਬੱਸ ਠੱਲਣੀ, ਇੱਥੋਂ ਨਹਾ ਕੇ ਉਹਨਾਂ ਸ਼ਾਮ ਨੂੰ ਬਾਰਡਰ ਦੇਖਣ ਜਾਣਾ, ਰਾਤ ਇੱਥੇ ਠਹਿਰਦੇ ਸੀ, ਸੁਬਾਹ ਇੱਥੋਂ ਫਿਰ ਬੱਸ ਦਾ ਆਪਦਾ ਰੂਟ ਆਪਦੇ ਟਾਈਮ ਤੇ ਜਾਂਦੇ ਸੀਗੇ।
ਜੀ। ਅੱਛਾ ਬਾਈ ਜੀ, ਤੁਸੀਂ ਮੈਨੂੰ ਪਹਿਲਾਂ ਵੀ ਦੱਸ ਰਹੇ ਸੀ, ਇਹ ਤੁਹਾਡਾ ਮੈਂ ਨਕਸ਼ਾ ਸਮਝਣਾ ਚਾਹੂੰਗਾ। ਆਪਾਂ ਇਸ ਵੇਲੇ ਜਿੱਥੇ ਖੜੇ ਆ, pakistan ਕਿਹੜੇ ਕਿਹੜੇ ਪਾਸੇ ਹੈ ਤੇ ਸਥਿਤੀ ਕੀ ਹੈ, ਭੂਗੋਲਿਕ ਸਥਿਤੀ ਕੀ ਹੈ ਇਸ ਪਿੰਡ ਦੀ?
ਸਰ, ਅਸੀਂ ਜੇ ਸਿੱਧੇ ਅਰਥਾਂ 'ਚ ਕਹਿ ਲਈਏ ਤੇ ਹੁਣ pakistan 'ਚ ਹੀ ਹੈ, ਕਿਉਂਕਿ ਅਸੀਂ ਵੀ ਸ਼ੇਪ ਹੈ, ਕਕੂਣੀ ਦੀ ਟੈਪ, ਅਸੀਂ ਬਿਲਕੁਲ ਅੰਦਰ ਹਾਂ ਜੀ।
ਅੱਛਾ, ਹਾਂ ਹਾਂ
ਇਧਰੋਂ ਆਏ ਨੂੰ ਗਿਆ ਜੀ, ਇਧਰੋਂ ਆਏ ਨੂੰ ਗਿਆ, ਬਿਲਕੁਲ ਵੀ ਸ਼ੇਪ ਹੈ, ਅਸੀਂ ਅੰਦਰ ਬੈਠੇ, ਘੇਰੇ ਦੇ ਵਿੱਚ ਬੈਠੇ ਹਾਂ, ਪਰ ਫਿਰ ਵੀ ਦਰਿਆ ਦਿਲੀ ਹੈ, ਸ਼ੇਰ ਦਿਲੀ ਹੈ, ਗੱਜਦੇ ਵੱਜਦੇ ਬੈਠੇ ਹਾਂ।
ਹਾਂ ਹਾਂ। ਅੱਛਾ, ਉਸੇ ਕਰਕੇ ਪਿੰਡ ਦਾ ਜਿਹੜਾ ਨੁਕਸਾਨ ਦਾ ਤੁਹਾਡੇ ਪਿੰਡ ਨੂੰ ਘੇਰਾ ਪੈ ਜਾਂਦਾ ਕਿ ਚਾਰੇ ਪਾਸੇ ਤੁਹਾਡੇ। ਤਾਂ ਮੈਂ ਸਾਡੇ ਦਰਸ਼ਕਾਂ ਨੂੰ ਹੁਣ ਇੱਕ ਵਾਰੀ ਆਪਦੇ ਤਰੀਕੇ ਸਮਝਾ ਦਿਆਂ। ਸਾਡੇ ਪਿੱਛੇ ਕੰਡਿਆਲੀ ਵਾੜ ਹੈ, ਉਹ ਬਾਰਡਰ ਸਿੱਧਾ ਦਿਖਾਈ ਦਿੰਦਾ। ਇਹ ਇਸ ਪਾਸੇ ਵੀ pakistan ਤੇ ਰਜਿੰਦਰ ਦੂਜੇ ਪਾਸੇ ਜਾਓ, ਇੱਧਰ ਵੀ pakistan ਤੇ ਰਜਿੰਦਰ ਨੂੰ ਉਧਰ ਘੁੰਮਿਓ, ਤੇ ਇਸ ਪਾਸੇ ਵੀ pakistan, ਯਾਨੀ ਤਿੰਨ ਪਾਸੇ pakistan ਹੈ। ਹੁਣ ਮੈਂ ਤੁਹਾਨੂੰ ਇੱਕ ਮੈਪ ਦੇ ਜ਼ਰੀਏ, ਆਪਾਂ ਅਕਸਰ ਦੇਖਦੇ ਹਾਂ ਕਿ ਤ੍ਰਿਕੋਣ ਆਪਾਂ ਜਿਹੜੀ ਬਣਾਉਣੇ ਆ, ਉਹ ਤਿਕੋਣ ਵਾਂਗ ਜਿਵੇਂ ਬਾਈ ਜੀ ਹੋਰਾਂ ਨੇ ਮੈਨੂੰ ਸਮਝਾਇਆ ਕਿ ਆਹ ਇਦਾਂ ਕਰਕੇ ਆਹ ਇੱਥੋਂ ਦੇ ਮੈਪ ਹੈ, ਇਹ ਆਹ ਮੈਪ ਹੈ ਇੱਥੋਂ ਦਾ, ਆਹ ਜਿਹੜਾ ਸਾਦਕੀ ਬਾਰਡਰ ਆ ਗਿਆ ਇੱਥੇ, ਤੇ ਇੱਧਰ ਵੀ pakistan, ਇੱਧਰ ਵੀ pakistan, ਤੇ ਆਪਾਂ ਜਿਹੜਾ ਖੜੇ ਆ, ਆਪਾਂ ਇੱਥੇ ਖੜੇ ਆ, ਆਪਾਂ ਇਸ ਵੇਲੇ ਇੱਥੇ ਖੜੇ ਆ, ਇੱਧਰ ਵੀ pakistan, ਇੱਧਰ ਵੀ pakistan. ਇਹੀ ਕਾਰਨ ਹੈ ਜਿਵੇਂ ਦੱਸਦੇ ਨੇ ਕਿ ਜਦੋਂ ਹਮਲਾ ਹੁੰਦਾ ਤਾਂ ਜਿਹੜੀ ਆਹ ਏਰੀਆ ਤਾਂ ਸਿੱਧਾ ਹੀ ਉਹਨਾਂ ਦੇ ਕਬਜ਼ੇ 'ਚ ਆ ਜਾਂਦਾ, ਉਹਨਾਂ ਦੀ ਫੌਜ ਇੱਥੇ ਆ ਜਾਂਦੀ ਹੈ। ਇਹੀ ਕਾਰਨ ਹੈ ਕਿ ਆਹ ਪਿੰਡ ਬਰਬਾਦ ਹੋ ਗਿਆ, ਇਹ ਪਿੰਡ ਨਕਸ਼ੇ ਦੇ ਵਿੱਚੋਂ ਚਲਾ ਗਿਆ। ਤਾਂ ਇਹ ਤਸਵੀਰ ਹੈ ਜੀ ਜੰਗ ਦੀ।
ਬਾਈ ਜੀ, ਮੈਂ ਇੱਕ ਵਾਰੀ ਫਿਰ ਤੋਂ ਜਿਹੜੇ ਜੰਗ ਵਰਗੇ ਹਾਲਾਤ ਦਾਅਵਾ ਕੀਤਾ ਜਾ ਰਿਹਾ, ਚਰਚਾਵਾਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਨੇ ਪੱਕਾ ਚਿਸ਼ਤੀ ਦੇ ਲੋਕ ਕਿ ਜੰਗ ਵਰਗੀ ਸਥਿਤੀ ਦੇ ਦੀਆਂ ਜਿਹੜੀਆਂ ਚਰਚਾਵਾਂ ਨੇ, ਇੱਥੇ ਮੌਜੂਦਾ ਹਾਲਾਤ ਕੀ ਨੇ? ਪਹਿਲਾਂ ਤਾਂ ਇਹ ਦੱਸ ਦਿਓ, ਹਾਲਾਤ ਹਜੇ ਠੀਕ ਹੈ, ਕੋਈ ਇਦਾਂ ਦੀ ਗੱਲਬਾਤ ਹੈ?
ਸਰ, ਹਾਲਾਤ ਫਿਲਹਾਲ ਸੁੱਖ ਸ਼ਾਂਤੀ ਹੈ ਜੀ। ਤੁਸੀਂ ਇਧਰ ਪਿੱਛੇ ਦੇਖੋ, ਨਾਲ ਤੂੜੀ ਵਾਲੀ ਮਸ਼ੀਨ ਚੱਲ ਰਹੀ ਹੈ, ਕਣਕਾਂ ਵੱਢ ਲੀਆਂ ਬਿਲਕੁਲ ਨਾਲ। ਇਹਨੂੰ ਕੈਮਰਾਮੈਨ ਕੋਈ ਆ ਮੰਡੀ ਦਿਖਾਵੇ। ਠੀਕ ਹੈ, ਬਿਲਕੁਲ ਹਾਲ ਦੀ ਘੜੀ ਸਾਡਾ ਜੀਵਨ ਰੂਟੀਨ ਆਮ ਰੂਟੀਨ ਵਰਗਾ ਚੱਲ ਰਿਹਾ ਜੀ। ਲੋਕ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ। ਚਲੋ ਕੁਛ ਮੀਡੀਆ ਦੀ ਦੇਣ ਵੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਪਿੱਛੇ ਲੋਕ ਬੈਠੇ ਜਿਹੜੇ ਸੋਸ਼ਲ ਮੀਡੀਆ ਤੇ ਜ਼ਿਆਦਾ ਕੀਤਾ ਜਾ ਰਿਹਾ ਹੈ।
ਸੋਸ਼ਲ ਮੀਡੀਆ ਤੇ ਬਹੁਤ ਇਦਾਂ ਦੀ ਵੀਡੀਓ ਵਾਇਰਲ ਕਰਦੇ ਆ।
ਹਾਲ ਦੀ ਘੜੀ ਸੁੱਖ ਸ਼ਾਂਤੀ ਹੈ ਜੀ ਤੇ ਸਰਹੱਦ ਦੇ ਵਾਸੀ ਹਮੇਸ਼ਾ ਹੀ ਅਮਨ ਸ਼ਾਂਤੀ ਦੇ ਰਾਹੀ ਰਹੇ ਨੇ ਜੀ। ਅਸੀਂ ਕਦੀ ਵੀ ਜੰਗ ਦੇ ਹਾਮੀ ਨਹੀਂ ਰਹੇਗੇ, ਕਿਉਂਕਿ ਜਦੋਂ ਦੇਖੋ ਸਾਨੂੰ ਉਹਨਾਂ ਲੋਕਾਂ ਨਾਲ ਜੋ ਉੱਥੇ ਪਹਿਲਗਾਮ 'ਚ ਮਾਰੇ ਗਏ ਸੰਵੇਦਨਾਵਾਂ ਨੇ, ਠੀਕ ਹੈ, ਉਹਨਾਂ ਦੇ ਪਰਿਵਾਰਾਂ ਨਾਲ ਸਾਨੂੰ ਹਮਦਰਦੀ ਏ ਔਰ ਅਸੀਂ ਜਿਹੜੇ ਜ਼ਖਮੀ ਨੇ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਵੀ ਕਰਦੇ ਹਾਂ, ਪਰ ਕਦੀ ਵੀ ਅਸੀਂ ਜੰਗ ਦੇ ਹਾਮੀ ਨਹੀਂ ਰਹੇ ਜੀ, ਕਿਉਂਕਿ ਜਦੋਂ ਜੰਗ ਆਊਗਾ, ਜੰਗ ਵੱਡੀ ਬਰਬਾਦੀ ਲੈ ਕੇ ਆਊਗਾ ਦੋਨਾਂ ਦੇਸ਼ਾਂ ਦਾ ਬਹੁਤ ਵੱਡੇ ਪੱਧਰ ਤੇ।
ਤਸਵੀਰਾਂ ਆਪਣੇ ਮਗਰ ਸਾਫ਼ ਨਜ਼ਰ ਆਉਂਦੀ ਹੈ।
ਹਾਂਜੀ, ਇਹ ਤੁਸੀਂ ਦੇਖ ਹੀ ਲਿਆ ਹੈ। ਔਰ ਜੇ ਗੱਲ ਕਰੀਏ ਪੱਕਾ ਚਿਸ਼ਤੀ ਦੀ ਤਾਂ ਸਾਰੇ ਇੱਥੋਂ ਦੇ ਲੋਕ ਬੜੇ ਮਿਹਨਤੀ ਔਰ ਵੱਡੇ ਦਿਲ ਵਾਲੇ ਨੇ। ਬੇਸ਼ੱਕ ਇੱਥੇ ਉਜਾੜੇ ਹੋਏ ਆ, ਪਰ ਅੱਜ ਵੀ ਇਹ ਪਿੰਡ ਬਹੁਤ ਪੂਰੀ ਤਰ੍ਹਾਂ ਖੁਸ਼ਹਾਲ ਵਸ ਰਿਹਾ ਹੈ। ਜੇ ਤੁਸੀਂ Fazilka ਤੋਂ ਗੱਲ ਕਰੋ ਜਾਂ ਤੁਹਾਡੇ ਜਿਹੜੇ ਇੱਥੇ ਲੋਕਲ ਸਾਥੀ ਉਹਨਾਂ ਨੂੰ ਗੱਲ ਕਰਕੇ ਵੇਖੋ ਤਾਂ ਪੱਕਾ ਚਿਸ਼ਤੀ ਦਾ ਨਾਂ ਆਉਂਦੇ ਹੀ ਤੁਹਾਨੂੰ ਦੱਸ ਦੇਣਗੇ ਵੀ ਇੱਥੇ ਮਿਹਨਤੀ ਲੋਕਾਂ ਦਾ ਪਿੰਡ ਹੈ, ਗਾਂਹ ਵਧੂ ਲੋਕਾਂ ਦਾ ਪਿੰਡ ਹੈ, ਚੰਗੇ ਪੜ੍ਹਿਆ ਲਿਖਿਆਂ ਦਾ ਪਿੰਡ ਹੈ।
ਜੀ ਜੀ।
ਵੱਡੇ ਪੱਧਰ ਤੇ ਸਾਡੇ ਜਿਹੜੇ ਬੱਚੇ ਪੜ੍ਹ ਕੇ ਨੌਕਰੀਆਂ 'ਚ ਆ ਗਏ ਨੇ। ਤੇ ਠੀਕ ਹੈ, ਇਹ ਇੱਕ ਜ਼ਖਮ ਹੈ ਸਾਡੇ ਪਿੰਡੇ ਤੇ, ਪਰ ਇਹਨੂੰ ਭੁਲਾ ਕੇ ਅਸੀਂ ਬੜੀ ਸਪੀਡਲੀ ਅੱਗੇ ਵਧ ਰਹੇ ਹਾਂ।
ਤਾਂ ਕਹਿੰਦੇ ਨੇ ਜੀ ਕਿ ਇਹ ਜ਼ਖਮ ਹੈ। ਜਿਹੜੀ ਇਹ ਤਸਵੀਰ ਹੈ, ਕਰੀ ਫਿਰ ਜਿੰਦਰ ਦਿਖਾ ਦਿਆਂ ਕਿ ਇਹ ਤਸਵੀਰ, ਇਹ ਬਰਬਾਦੀ ਦੀ ਤਸਵੀਰ ਇਹਨਾਂ ਨੇ ਨਾ ਤਾਂ ਧੁੰਦਲੀ ਪੈਣ ਦਿੱਤੀ, ਇਹ ਨਿਸ਼ਾਨ ਉਸੇ ਤਰ੍ਹਾਂ ਸਾਂਭ ਕੇ ਰੱਖੇ ਨੇ ਕਿ ਇਹ ਗਵਾਹ ਹੈ ਉਹਨਾਂ ਜੰਗਾਂ ਦਾ, ਉਹਨਾਂ ਜੰਗਾਂ ਦਾ ਨਤੀਜਾ ਕੀ ਹੁੰਦਾ ਉਹਦਾ ਗਵਾਹ ਹੈ ਇਹ ਪਿੰਡ ਪੱਕਾ ਚਿਸ਼ਤੀ। ਜਿੱਥੇ ਕਦੇ ਮਹਿਲ ਹੁੰਦੇ ਸੀ ਉੱਥੇ ਇੱਕ ਇੱਟ ਨਹੀਂ ਲੱਭਦੀ ਤੇ ਇਹ ਇੱਟਾਂ ਇਹ ਲੋਕ ਨਹੀਂ ਚੱਕ ਕੇ ਲਗਾਏ, ਇਹ ਇੱਟਾਂ ਤੱਕ, ਦਰਖਤ ਤੱਕ ਇੱਥੋਂ ਪੱਟ ਕੇ pakistan ਵਾਲੇ ਜਿਹੜੇ ਨੇ ਉਹ ਜੰਗ ਦੇ ਵਿੱਚ ਇੱਥੋਂ ਲੈ ਕੇ ਗਏ ਨੇ। ਤਾਂ ਇਹ ਬਰਬਾਦੀ ਦੇ ਨਿਸ਼ਾਨ ਨੇ। ਬਾਈ ਜੀ, ਇੱਥੋਂ ਦਾ ਮੈਪ ਦੇ ਮੁਤਾਬਕ ਸਮਝਣਾ ਚਾਹਾਂ, ਉਧਰ ਕਿਹੜੇ ਪਿੰਡ ਨੇ, ਕਿੰਨੀ ਕੁ ਦੂਰ ਨੇ ਸੱਜੇ ਖੱਬੇ?
ਸਾਡੇ ਨੰਬਰਦਾਰ ਸਾਹਿਬ।
ਜੀ ਹਾਂ ਬਾਈ ਜੀ, ਆਜੋ, ਤੁਸੀਂ ਆਜੋ। ਅੱਛਾ, ਪਿੰਡ ਜਿਵੇਂ ਆਪਾਂ ਪੱਕਾ ਚਿਸ਼ਤੀ ਚ ਆ, ਇੱਧਰ ਸਾਹਮਣੇ pakistan ਦਾ ਕਿਹੜਾ ਪਹਿਲਾ ਪਿੰਡ ਹੈ ਤੇ ਹੋਰ ਇੱਥੇ ਕਿਹੜੇ ਕਿਹੜੇ ਪਿੰਡ ਨੇ?
pakistan ਦੇ ਅੱਗੇ ਪਿੰਡ ਜੱਗਾ ਚਿਸ਼ਤੀ ਇੱਥੇ ਦੱਸਦੇ ਨੇ ਜੀ।
ਜੀ
ਹੋਰ ਉਸ ਤੋਂ ਬਾਅਦ ਸਾਨੂੰ ਕੋਈ ਨੌਲੇਜ ਨਹੀਂ ਜ਼ਿਆਦਾ ਜੀ।
ਜੀ
ਹਾਂ, pakistan ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਜੀ।
ਹਾਂ,
ਤੇ ਆਪਣਾ ਇੱਧਰ ਪੱਕਾ ਚਿਸ਼ਤੀ, ਉਧਰ ਜੱਗਾ ਚਿਸ਼ਤੀ।
ਹਾਂਜੀ ਹਾਂਜੀ, ਹਾਂ, ਬਸ ਉਧਰ ਜੱਗਾ ਚਿਸ਼ਤੀ ਹੈ ਜੀ।
ਅੱਛਾ, ਤੇ ਮੌਜੂਦਾ ਲੋਕ ਜਦੋਂ ਫੋਨ ਕਰਦੇ, ਕੋਈ ਚਿੰਤਾ ਹੋ ਰਹੀ ਲੋਕਾਂ ਨੂੰ ਕਿ ਜਿੱਦਾਂ ਦੀਆਂ ਚਰਚਾਵਾਂ ਖਬਰਾਂ ਨੇ, ਲੋਕ ਡਰਦੇ ਤਾਂ ਨਹੀਂ?
ਉਹ ਨਾ ਜੀ, ਮਾਹੌਲ ਤਾਂ ਬਿਲਕੁਲ ਓਕੇ ਹੈ ਜੀ, ਬਾਕੀ ਸੋਸ਼ਲ ਮੀਡੀਆ ਤੇ ਦਾ ਕਰਕੇ ਲੋਕ ਸਾਨੂੰ ਫੋਨ ਕਰਦੇ ਆ ਜੀ।
ਹੂੰ ਹੂੰ ਵੈਸੇ ਇੱਥੇ ਕੋਈ ਡਰ ਵਾਲੀ ਗੱਲ ਤਾਂ ਕੋਈ ਨਹੀਂ?
ਕੋਈ ਡਰ ਨਹੀਂ। ਉਹ ਵੇਖੋ ਮਸ਼ੀਨਾਂ ਚਲੇ ਜਾਂਦੇ ਆ, ਨਾਲ ਸਾਡੀ ਮੰਡੀ ਵੇਖੋ ਜੀ, ਧੜਾ ਧੜ ਗੱਡੀਆਂ ਲੱਗੀਆਂ ਨੇ ਔਰ ਲੋਕਾਂ ਦੀ ਇੱਥੇ ਅਨਾਜ ਪਿਆ ਜੀ।
ਤਾਂ ਇਹ ਲੋਕ ਨੇ ਜੀ ਪੱਕਾ ਚਿਸ਼ਤੀ ਦੇ, ਕਹਿੰਦੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਅਸੀਂ ਕਹਿੰਦੇ ਨੇ ਕਿ ਜਿੰਦਾ ਦਿਲੀ ਦਾ ਪ੍ਰਤੀਕ ਨੇ ਇਹ ਲੋਕ। ਔਰ ਸਾਫ਼ ਤੌਰ ਤੇ ਜਿਹੜੀ ਮੇਰੇ ਪਿੱਛੇ ਵਾਲੀ ਤਸਵੀਰ, ਜਿਨ੍ਹਾਂ ਨੇ ਬਰਬਾਦੀ ਦੀ ਆਹ ਤਸਵੀਰ ਦੇਖੀ ਹੋਵੇ, ਕੋਈ ਗੱਲ ਨਹੀਂ, ਇਹ ਬਰਬਾਦ ਹੋਇਆ, ਨਵਾਂ ਪਿੰਡ ਵਸਾਇਆ। ਦੋ ਜੰਗਾਂ ਦੀ ਮਾਰ ਝੱਲੀ ਇਸ ਪਿੰਡ ਨੇ, ਹੁਣ ਨਵਾਂ ਪਿੰਡ ਵਸਾਇਆ ਤੇ ਜਿਹੜਾ ਹੁਣ ਖਤਰਾ ਮੰਡਰਾ ਰਿਹਾ, ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ, ਕਹਿੰਦੇ ਨੇ ਕਿ ਚੜ੍ਹਦੀ ਕਲਾ 'ਚ ਰਹਿਣਾ, ਜੇ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਦੇਖੀ ਜਾਏਗੀ। ਪਰ ਇਹ ਤਸਵੀਰ ਦਿਖਾਉਣ ਦਾ ਮਕਸਦ ਇਹ ਆ ਕਿ ਕਿਸੇ ਕਿਸਮ ਦੀ ਗਲਤ ਵੀਡੀਓ, ਗਲਤ ਜਾਣਕਾਰੀ ਵਾਇਰਲ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਓ ਕਿ ਤੁਸੀਂ ਤਾਂ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਵਾਇਰਲ ਕੀਤੀ ਜਾ ਰਹੀ ਸੀ, ਉਹ 'ਚ ਕੋਈ ਬੰਦਾ ਬੋਲ ਰਿਹਾ ਸੀ ਜੀ ਟੈਂਕ ਆ ਗਏ, ਜਦ ਕਿ ਉਹ ਵੀਡੀਓ ਬੜੀ ਪੁਰਾਣੀ, ਕਈ ਸਾਲ ਪਹਿਲਾਂ ਉਹ ਵੀਡੀਓ ਮੈਂ ਖੁਦ ਵੇਖੀ, ਉਹ ਪੁਰਾਣੀ ਵੀਡੀਓ ਆ। ਤੇ ਉਸ ਵੀਡੀਓ ਨੂੰ ਸਿਰਫ ਵਿਊ ਲੈਣ ਦੇ ਲਈ ਜਾਂ ਫਿਰ ਆਪਣੀਆਂ ਸੋਸ਼ਲ ਮੀਡੀਆ ਸਾਈਟਾਂ ਚਲਾਉਣ ਦੇ ਲਈ ਅਜਿਹੀ ਗਲਤ ਜਾਣਕਾਰੀ ਦੇ ਨਾਲ ਤੁਸੀਂ ਕਿਸੇ ਨੂੰ ਸਹਿਮ ਦੇ ਵਿੱਚ ਨਾ ਵਾੜੋ, ਕਿਉਂਕਿ ਜੰਗ ਦੀ ਤਸਵੀਰ ਆ ਹੁੰਦੀ ਹੈ, ਜੰਗ ਦਾ ਨਤੀਜਾ ਆ ਹੁੰਦਾ ਜਿਹੜਾ ਪੱਕਾ ਚਿਸ਼ਤੀ ਦੇ ਲੋਕਾਂ ਨੇ ਭੁਗਤਿਆ। ਖੈਰ, ਹੌਸਲੇ ਬੁਲੰਦ ਨੇ ਜੀ ਪੱਕਾ ਚਿਸ਼ਤੀ ਦੇ ਲੋਕਾਂ ਦੇ, ਤੇ ਪਿੱਛੇ pakistan ਬੇਸ਼ੱਕ ਖੜਾ, ਇੱਥੇ ਤਾਂ ਤਿੰਨ ਪਾਸੇ ਕਵਾਂਗੇ pakistan ਖੜਾ ਤੇ ਵਿਚਾਲੇ ਬੈਠੇ ਨੇ ਪੱਕਾ ਚਿਸ਼ਤੀ ਦੇ ਲੋਕ। Fazilka ਦਾ ਇਹ ਪਿੰਡ ਹੈ। ਤਾਂ ਦੇਖਦੇ ਹਾਂ ਜੀ, ਹਰ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਹੋਰ ਵੀ ਜੇ ਕੋਈ ਐਸਾ ਪਹਿਲੂ ਤੁਹਾਨੂੰ ਦਿਖਾਉਣ ਦੀ ਜ਼ਰੂਰਤ ਹੋਈ ਤਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਮੇਰੇ ਸਥਾਨਕ ਸਹਿਯੋਗੀ ਪ੍ਰਦੀਪ ਤੇ ਮੇਰੇ ਕੈਮਰਾਮੈਨ ਸਹਿਯੋਗੀ ਰਜਿੰਦਰ ਕੁਮਾਰ ਤੇ ਮੈਂ ਨਪਿੰਦਰ ਸਿੰਘ ਇਸ ਵੇਲੇ ਭਾਰਤ pakistan ਬਾਰਡਰ ਦੇ Fazilka ਸਾਦਕੀ ਬਾਰਡਰ ਦੇ ਪਿੰਡ ਪੱਕਾ ਚਿਸ਼ਤੀ।